ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਦੁਬਾਰਾ ਪਿੰਡ ਭੀਲੋਵਾਲ ਦੇ ਵਿੱਚ। ਤੁਹਾਨੂੰ ਦੱਸਿਆ ਸੀ ਇਹ ਜਿਹੜਾ ਮੇਲਾ 3 ਦਿਨ ਚੱਲਦਾ, ਪਹਿਲੇ ਦਿਨ, ਦੂਜੇ ਦਿਨ, ਤੀਜੇ ਦਿਨ। ਤੀਜੇ ਦਿਨ ਜਿਹੜੇ ਕੁਸ਼ਤੀ ਦੰਗਲ ਆ ਹਨਾ, ਤੁਹਾਨੂੰ ਮੈਂ ਪਹਿਲਾਂ ਆਪਣੇ ਪਿਛਲੇ ਵਲੌਗ ਦੇ ਵਿੱਚ ਦੱਸਿਆ ਸੀਗਾ ਵੀ ਲਾਸਟ ਵਾਲੇ ਦਿਨ ਕੁਸ਼ਤੀ ਦੰਗਲ ਹੋਊਗਾ। ਜਿਹੜੇ ਆ ਤੁਸੀਂ ਮੋਟਰਸਾਈਕਲ ਦੇਖ ਰਹੇ ਹੋ ਪਿੱਛੇ ਜਾ ਰਹੇ, ਇੱਧਰ ਨੂੰ ਭੀਲੋਵਾਲ ਵੱਲ ਨੂੰ ਹੀ ਜਾ ਰਹੇ ਨੇ ਤੇ ਉੱਥੇ ਜਿਹੜਾ ਕੁਸ਼ਤੀ ਦੰਗਲ ਦੇਖਣ ਦੇ ਲਈ ਜਾ ਰਹੇ ਨੇ। ਬਹੁਤ ਭਾਰੀ ਇਕੱਠ ਅੱਜ ਵੀ ਉੱਥੇ ਤੇ ਅੱਜ ਦੇ ਦਿਨ ਵੀ ਉੱਥੇ ਮੇਲਾ ਭਰਿਆ ਹੋਇਆ। ਤੇ ਅੱਜ ਤੁਹਾਨੂੰ ਆਪਾਂ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ ਕੁਸ਼ਤੀ ਦੰਗਲ, ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ, ਦਿਖਾਵਾਂਗੇ ਅੱਜ ਤੁਹਾਨੂੰ ਕੁਸ਼ਤੀ। ਅੱਜ ਜਿਹੜਾ ਮੇਲੇ ਦਾ ਲਾਸਟ ਦਿਨ ਆ ਨਾ, ਤੇ ਭੀੜ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜਾ ਸ਼ਾਮ ਦਾ ਸਮਾਂ ਹੋ ਚੁੱਕਿਆ, ਤਕਰੀਬਨ 5 ਵੱਜ ਚੁੱਕੇ ਨੇ। 5 ਵਜੇ ਦਾ ਦ੍ਰਿਸ਼ ਆ ਜਿਹੜਾ ਇਹ ਸਾਰਾ ਹਨਾ, ਤੁਸੀਂ ਭੀੜ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਅੰਦਰ ਤੋਂ ਸਾਰਾ
ਜ਼ਰੂਰ ਸੇਵਾ ਪਾ ਕੇ ਜਾ ਭਾਈ, ਲਾਸਟ ਮੇਲੇ ਦਾ ਭਾਈ।
ਬਾਜ਼ਾਰ।
ਪਾਣਾ ਤਾਂ ਚੰਗਾ ਜਾਂਦੀ ਰਾਜੀ ਰੱਖੇ ਭਾਈ।
ਪਹਿਲੇ ਦਿਨ ਨਾਲੋਂ ਜਿਹੜੀ ਅੱਜ ਭੀੜ ਆ ਜ਼ਿਆਦਾ।
ਭਾਈ ਹੋਰ ਉਹ ਵੀ ਲੰਗਰਾਂ ਖੇਚਾ ਪਾ ਕੇ ਵੀ ਗੁਰੂ ਮਹਾਰਾਜ ਜੀ ਰਾਜੀ ਰੱਖੇ ਭਾਈ।
ਤੇ ਇੱਧਰ ਜਿਹੜੇ ਕਬੀਸਰ ਵੀ ਲੱਗੇ ਹੋਏ ਨੇ ਮੇਲੇ ਦੇ ਵਿੱਚ ਹਨਾ।
ਗੁੱਗਾ ਪੀਰ ਦੇਖੋ ਗਊਆਂ ਨੂੰ ਛਡਾਵੰਦਾ, ਗੁੱਗਾ ਪੀਰ ਦੇਖੋ ਗਊਆਂ ਨੂੰ ਛਡਾਵੰਦਾ।
ਇੱਥੇ ਆ ਕੇ ਮੇਰੇ ਪੀਰ ਪਾਤਸ਼ਾਹ ਨੇ ਜਦ ਹਨੂਮਾਨ ਨੂੰ
ਤੇ ਇੱਧਰ ਜਿਹੜਾ ਅੱਜ ਵੀ ਲੰਗਰ ਛਕ ਰਹੀਆਂ ਨੇ ਸੰਗਤਾਂ।
ਰੇਤੇ ਦੇ ਵੀਰ ਕੀ ਦੇਖਦੇ ਫਿਰ ਹੁਣ ਪਾ ਲੈ ਹੁੱਜ।
ਤੇ ਆਜੋ ਹੁਣ ਤੁਹਾਨੂੰ ਆਪਾਂ ਸਾਰਾ ਜਿਹੜਾ ਬਾਜ਼ਾਰ ਲੈ ਕੇ ਜਾਂਦੇ ਆ, ਫਿਰ ਤੁਹਾਨੂੰ ਆ ਜਿਹੜਾ ਕਬੀਸਰ ਵੀ ਆਪਾਂ ਸੁਣਾਵਾਂਗੇ।
ਆਪਣਾ ਧਾਰ ਕੇ ਵਿਸਾਰ ਮਹਾਂਵੀਰ ਨੇ ਗਦਾ ਦੀ।
ਅੱਜ ਵੀ ਪਹਿਲੇ ਦਿਨ ਤੋਂ ਜਿਹੜਾ ਜ਼ਿਆਦਾ ਇਕੱਠ ਆ ਨਾ, ਤੇ ਤੁਹਾਨੂੰ ਪੂਰਾ ਜਿਹੜਾ ਅੱਜ ਫੇਰ ਦੁਬਾਰਾ ਬਾਜ਼ਾਰ ਆਪਾਂ ਦਿਖਾਉਂਦੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਨਾ, ਜਿਹੜੇ ਆਪਾਂ ਪਹਿਲੇ ਦਿਨ ਆਏ ਸੀਗੇ ਉਹਦੇ ਨਾਲੋਂ ਜ਼ਿਆਦਾ ਜਿਹੜਾ ਅੱਜ ਇਕੱਠ ਆ। ਤੇ ਸਮਾਂ 5 ਵਜੇ ਦਾ ਹੋ ਗਿਆ ਨਾ, ਤੇ ਸ਼ਾਮ ਦਾ ਸਮਾਂ, ਸਵੇਰੇ ਇਦੋਂ ਵੀ ਜ਼ਿਆਦਾ ਇਕੱਠ ਹੋਊਗਾ। ਤੇ ਦੁਕਾਨਾਂ ਤੇ ਜਿਹੜੀ ਰੌਣਕ ਤੁਸੀਂ ਦੇਖ ਸਕਦੇ ਹੋ।
ਇੱਥੇ ਜਿਹੜੀਆਂ ਹਲਵਾਈ ਦੀਆਂ ਕਾਫੀ ਦੁਕਾਨਾਂ ਨੇ ਹਨਾ, ਤੇ ਇਹਨਾਂ ਦੇ ਪ੍ਰਬੰਧ ਵੀ ਜਿਹੜੇ ਪੂਰੇ ਘੈਂਟ ਨੇ। ਆਹ ਦੇਖੋ ਤੁਸੀਂ, ਹਲਵਾਈ ਦੀ ਦੁਕਾਨ ਆ ਤੇ ਪਿੱਛੇ ਬੈਠ ਕੇ ਤੁਸੀਂ ਮੇਜ਼ ਤੇ ਹਨਾ, ਜੇਕਰ ਤੁਸੀਂ ਉਰੇ ਸਮਾਨ ਲੈ ਕੇ ਉਰੇ ਖਾਣਾ ਚਾਹੁੰਦੇ ਹੋ ਤਾਂ ਉਹ ਪਿੱਛੇ ਇਹਨਾਂ ਨੇ ਮੇਜ਼ ਤੇ ਕੁਰਸੀਆਂ ਬਣਾਈਆਂ ਨੇ, ਉੱਥੇ ਬੈਠ ਕੇ ਖਾ ਸਕਦੇ ਹੋ।
ਤੇ ਅੰਦਰ ਤੋਂ ਬਾਜ਼ਾਰ ਦਿਖਾ ਕੇ ਆਪਾਂ ਬਾਹਰ ਆ ਚੁੱਕੇ ਹਾਂ। ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਕੁਸ਼ਤੀਆਂ ਦੀ ਵੱਲ। ਤੁਸੀਂ ਰਸਤੇ ਦੇ ਵਿੱਚ ਐਵੇਂ ਦੀਆਂ ਦੁਕਾਨਾਂ ਲੱਗੀਆਂ ਦੇਖ ਸਕਦੇ ਹੋ। ਤੇ ਆਹ ਦੇਖੋ ਤੁਸੀਂ ਨਾ, ਅੱਜ ਜਿਹੜਾ ਰਸਤਾ ਪੂਰਾ ਬਲੌਕ ਆ। ਸੜਕ ਤੇ ਤੁਸੀਂ ਭੀੜ ਦੇਖ ਸਕਦੇ ਹੋ, ਫੁੱਲ ਆ ਹਨਾ। ਤੇ ਬਿਲਕੁਲ ਯਾਰ ਸੜਕ ਭਰੀ ਹੋਈ ਆ ਲੋਕਾਂ ਦੇ ਨਾਲ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਬੱਚਿਆਂ ਦੇ ਝੂਲਿਆਂ ਦੀ ਵੱਲ। ਤੇ ਇੱਧਰ ਵੀ ਇਕੱਠ ਦੇਖੋ ਯਾਰ। ਤੇ ਇੱਧਰ ਹੁਣ ਤੁਹਾਨੂੰ ਪਹਿਲਾਂ ਆਪਾਂ ਝੂਲੇ ਦਿਖਾਉਣੇ ਆ ਨਾ। ਤੇ ਅੱਜ ਵੀ ਜਿਹੜੇ ਝੂਲੇ ਚੱਲ ਰਹੇ ਨੇ ਹਨਾ, ਲਾਸਟ ਦਿਨ ਆ ਤੇ ਅੱਜ ਇਕੱਠ ਬਹੁਤ ਜ਼ਿਆਦਾ। ਤੇ ਉਦੋਂ ਜਿਹੜਾ ਮਿੱਕੀ ਮਾਊਸ ਉਹਨਾਂ ਨੇ ਲਾਇਆ ਸੀਗਾ ਨਾ ਬੱਚਿਆਂ ਦੇ ਸਲਾਈਡਾਂ ਮਾਰਨ ਦੇ ਲਈ, ਅੱਜ ਉਹ ਚੱਲ ਰਿਹਾ ਤੇ ਫੁੱਲ ਭਰਿਆ ਹੋਇਆ ਬੱਚਿਆਂ ਦੇ ਨਾਲ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਤੇ ਆਹ ਖਾਲੀ ਹੀ ਚੱਲ ਰਹੀ ਹੈ ਇੱਧਰਲੇ ਪਾਸੇ ਛੋਟੀ ਟ੍ਰੇਨ, ਜਿਹੜੀ ਬੱਚਿਆਂ ਦੀ ਟ੍ਰੇਨ ਆ, ਖਾਲੀ ਹੀ ਚੱਲ ਰਹੀ ਹੈ। ਤੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਇਹਦੇ ਲਈ ਵੀ ਇਹਦੇ ਵਿੱਚ ਬੈਠੋ ਆ ਕੇ, ਉਹਨਾਂ ਨੂੰ ਦਿਖਾ ਰਹੇ ਨੇ ਬੱਚਿਆਂ ਨੂੰ ਹਨਾ। ਤੇ ਇੱਧਰ ਜਿਹੜੇ ਬੱਚੇ ਜੰਪ ਕਰ ਰਹੇ ਨੇ ਨਾ। ਤੇ ਇੱਧਰ ਆ ਸਾਰੀਆਂ ਜਿਹੜੀਆਂ ਜੋ ਸੋਡਾ ਪੌਪ ਐਵੇਂ ਦੀਆਂ ਜਿਹੜੀਆਂ ਚੱਲਦੀਆਂ ਫਿਰਦੀਆਂ ਦੁਕਾਨਾਂ ਨੇ। ਲੋਕਾਂ ਨੇ ਜਿਹੜੇ ਮੋਟਰਸਾਈਕਲ ਆਪਣੇ ਸੜਕ ਦੇ ਉੱਤੇ ਖੜਾਤੇ ਨਾ, ਕਾਫੀ ਭੀੜ ਆ। ਤੇ ਇੱਥੋਂ ਜਿਹੜੀਆਂ ਆਪਾਂ ਨੂੰ ਸੜਕ ਦੇ ਉੱਤੋਂ ਹੀ ਖੜਾਉਣੇ ਵਾਲੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਨੇ। ਤੇ ਇੱਧਰ ਜਿਹੜਾ ਆਈਸਕ੍ਰੀਮ, ਮਿਲਕ ਬਦਾਮ, ਕੁਲਫੀਆਂ ਦੀ ਦੁਕਾਨ ਆ ਨਾ।
ਇੱਧਰ ਜੀ, ਇੱਧਰ ਜੀ।
ਐਵੇਂ ਦੀਆਂ ਜਿਹੜੀਆਂ ਸਾਰੀਆਂ ਦੁਕਾਨਾਂ ਨੇ ਸੜਕ ਦੇ ਉੱਤੇ ਹੀ ਨੇ। ਤੇ ਐਵੇਂ ਦੀਆਂ ਦੁਕਾਨਾਂ ਜਿਹੜੀਆਂ ਸੜਕ ਦੇ ਉੱਤੇ ਲੱਗੀਆਂ ਹੋਈਆਂ ਨੇ। ਆ ਸਾਹਮਣੇ ਤੁਸੀਂ ਚਾਟ ਦੀ ਦੁਕਾਨ ਦੇਖ ਸਕਦੇ ਹੋ ਨਾ। ਤੇ ਇਕੱਠ ਦੇਖੋ ਕਿੰਨਾ ਯਾਰ, ਸੜਕ ਬਿਲਕੁਲ ਜਾਮ ਹੋ ਚੁੱਕੀ ਆ।
ਵੇਖਦੇ ਵੀ ਗੱਲ ਕਿੱਦਾਂ ਦੀ ਹੋਣੀ ਹੈ। ਲੈ ਵੀ ਚੰਦਰ ਖੇੜੀ ਵਾਲੇ ਕਿੱਥੇ ਆ ਲੱਗ ਜਾਂਦਾ ਹੈ।
ਤੇ ਜਿਹੜੇ ਪੁਲਿਸ ਵਾਲੇ ਆ ਨਾ, ਇਹ ਸੜਕ ਨੂੰ ਜਿਹੜਾ ਪਾਸ ਕਰਵਾ ਰਹੇ ਨੇ।
ਸਾਡੇ ਨੇ ਪਹਿਲਵਾਨੀ ਕੀਤੀ ਮੇਰੇ ਵੀਰੋ।
ਨੇ ਪਹਿਲਵਾਨੀ ਕੀਤੀ ਪੁੱਤ ਦੀ ਆਹੋ ਗੱਭਰੂ ਆ।
ਸੜਕ ਬਿਲਕੁਲ ਜਾਮ ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਟ੍ਰੈਫਿਕ ਆ ਸੜਕ ਦੇ ਉੱਪਰ, ਹਨਾ। ਤੇ ਇਕੱਠ ਤੁਸੀਂ ਦੇਖ ਸਕਦੇ ਹੋ। ਆਪਾਂ ਬਿਲਕੁਲ ਜਿਹੜਾ ਗਰਾਊਂਡ ਦੇ ਕੋਲ ਪਹੁੰਚ ਚੁੱਕੇ ਹਾਂ ਨਾ। ਤੁਸੀਂ ਪਿਛਲੇ ਬਲੌਗ ਦੇ ਵਿੱਚ ਦੇਖਿਆ ਹੋਊ, ਮੀਂਹ ਦੇ ਕਾਰਨ ਜਿਹੜਾ ਗਰਾਊਂਡ ਦੇ ਵਿੱਚ ਪੂਰਾ ਪਾਣੀ ਭਰ ਚੁੱਕਿਆ ਸੀ, ਹਨਾ। ਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਆ, ਉਹਨਾਂ ਦੇ ਪ੍ਰਬੰਧ ਜਿਹੜੇ ਪੂਰੇ ਘੈਂਟ ਨੇ, ਹਨਾ। ਤੇ ਗਰਾਊਂਡ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ। ਤੇ ਗਰਾਊਂਡ ਜਿਹੜਾ ਪੂਰਾ ਘੈਂਟ ਬਣਾਤਾ ਦੁਬਾਰਾ, ਹਨਾ। ਪਾਣੀ ਜਿਹੜਾ ਕੱਢ ਦਿੱਤਾ ਸਾਰਾ। ਤੇ ਹੁਣ ਤੁਹਾਨੂੰ ਜਿਹੜਾ ਆਪਾਂ ਕੁਸ਼ਤੀਆਂ ਦਿਖਾਵਾਂਗੇ, ਹਨਾ। ਤੇ ਇੱਧਰ ਜਿਹੜੇ ਭਲਵਾਨ ਨੇ ਪ੍ਰੈਕਟਿਸ ਕਰ ਰਹੇ ਨੇ। ਤੇ ਉਰੇ ਵੀ ਹਨਾ ਕੁਸ਼ਤੀ ਦੰਗਲ ਤੇ ਵੀ ਜਿਹੜੇ ਕਾਫੀ ਭਲਵਾਨ ਆਏ ਹੋਏ ਨੇ। ਤੇ ਇੱਧਰ ਜਿਹੜੀਆਂ ਭਲਵਾਨਾਂ ਦੀਆਂ ਕੁਸ਼ਤੀਆਂ ਚੱਲ ਰਹੀਆਂ ਨੇ ਗਰਾਊਂਡ ਦੇ ਵਿੱਚ। ਤੇ ਆਹ ਆਲੇ ਦੁਆਲੇ ਤੁਹਾਨੂੰ ਇਕੱਠ ਦਿਖਾ ਦਿੰਦੇ ਆਪਾਂ ਕਿੰਨਾ। ਤੇ ਆਹ ਬਣਾਇਆ ਹੋਇਆ ਨਾ ਖਾਲ, ਇਹਦੇ ਰਾਹੀਂ ਜਿਹੜਾ ਸਾਰਾ ਪਾਣੀ ਬਾਹਰ ਕੱਢ ਦਿੱਤਾ ਗਰਾਊਂਡ ਦੇ ਵਿੱਚੋਂ। ਤੇ ਗਰਾਊਂਡ ਜਿਹੜਾ ਪੂਰਾ ਐਨ ਘੈਂਟ ਬਣਾਤਾ, ਤਿਆਰ ਕਰਤਾ ਇਹਨੇ ਮੈਨੇਜਮੈਂਟ ਦੁਆਰਾ। ਵਧੀਆ ਪੁਖਤਾ ਪ੍ਰਬੰਧ ਨੇ ਇਹਨਾਂ ਦੇ, ਹਨਾ। ਤੇ ਆਹ ਸਾਰੀ ਮੈਨੇਜਮੈਂਟ ਕਮੇਟੀ ਤੇ ਇੱਧਰ ਇਕੱਠ ਦੇਖ ਸਕਦੇ ਹੋ।
ਭਿੰਦਾ ਬਠਿੰਡਾ, ਪ੍ਰੀਤ ਬਘੇੜਾ, ਇਹ ਜੀਵਨ ਸਰਪੰਚ ਹਰੀਗੜ੍ਹ, ਬਾਬਾ ਮੱਘਰ ਸਿੰਘ ਜੀ, ਬਾਬਾ ਰਵਿੰਦਰ
ਤੇ ਆਪਣੇ ਪੰਜਾਬ ਦੇ ਵਿੱਚ ਹਨਾ ਕੁਸ਼ਤੀਆਂ ਦਾ ਜਿਹੜਾ ਕਰੇਜ਼ ਆ ਬਹੁਤ ਹੁੰਦਾ। ਤੇ ਆਹ ਤੁਸੀਂ ਲੋਕ ਦੇਖ ਸਕਦੇ ਹੋ ਕਿੰਨੇ ਲੋਕ ਜਿਹੜੇ ਦੇਖਣ ਆਏ ਨੇ।
ਵਿੱਚ।
ਤੇ ਇੱਧਰ ਕੁਸ਼ਤੀ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ।
ਭਿੰਦਾ ਬਠਿੰਡਾ ਉੱਠ ਕੇ ਕਰੇ ਬਈ, ਆ ਗਿਆ ਜੀ ਪ੍ਰੀਤ ਬਘੇੜਾ। ਬਾਬਾ ਜੀ ਆਇਓ, ਬਾਬਾ ਜੀ ਹਰੀਗੜ੍ਹ ਵਾਲੇ ਮਾਰੋ, ਬਾਬਾ ਜੀ ਆਇਓ ਤੁਸੀਂ। ਪ੍ਰੀਤ ਬਘੇੜਾ ਜੀ, ਭਾਈ ਪ੍ਰੀਤ ਬਘੇੜਾ ਕਿੱਥੇ ਆਵੇ ਜਲਦੀ।
ਇਸ ਤੋਂ ਪਹਿਲਾਂ ਜਿਹੜੀ ਛੋਟੇ ਬੱਚਿਆਂ ਦੀ ਕੁਸ਼ਤੀ ਵੀ ਕਰਾਈ ਗਈ ਆ ਨਾ। ਆਹ ਦੇਖੋ ਤੁਸੀਂ, ਗੇੜਾ ਦੇ ਰਹੇ ਨੇ ਛੋਟੇ ਬੱਚੇ ਉੱਧਰਲੇ ਪਾਸੇ, ਛੋਟੇ ਪਹਿਲਵਾਨ ਜਣੀ।
ਭਾਈ ਜੀ ਪ੍ਰੀਤ ਬਘੇੜਾ, ਪ੍ਰੀਤ ਕਿੱਥੇ ਆ ਪ੍ਰੀਤ? ਆ ਪ੍ਰਧਾਨ ਜਲਦੀ।
ਭਿੰਦਾ ਬਠਿੰਡਾ, ਪ੍ਰੀਤ
ਤੇ ਇੱਧਰ ਜਿਹੜੇ ਆਪਣੇ ਛੋਟੇ ਭਲਵਾਨ ਨੇ, ਜਾਣੀ ਕਿ ਘੱਟ ਉਮਰ ਵਾਲੇ ਭਲਵਾਨ ਹਨਾ, ਇਹ ਸਾਰੇ ਇੱਧਰ ਪ੍ਰੈਕਟਿਸ ਕਰ ਰਹੇ ਨੇ, ਡੰਡ ਡੁੰਡ ਮਾਰ ਰਹੇ ਨੇ ਨਾ, ਗਰਮ ਕਰ ਰਹੇ ਨੇ ਸਰੀਰ ਨੂੰ, ਤੇ ਇਸ ਤੋਂ ਬਾਅਦ ਇਹਨਾਂ ਦੀ ਕੁਸ਼ਤੀ ਹੋਣੀ ਆ। ਇੱਧਰ ਵੀ ਹਨਾ ਡੰਡ ਮਾਰ ਰਹੇ ਨੇ ਭਲਵਾਨ। ਤੇ ਇੱਧਰਲੇ ਪਾਸੇ ਹਨਾ ਬਾਈ ਬੈਠੇ ਨੇ ਭਲਵਾਨ ਆਪਣੇ, ਤੇ ਇੱਧਰ ਰਗੜਾ ਲਾ ਰਿਹਾ ਬਾਈ। ਤੇ ਆਪਾਂ ਗੱਲਬਾਤ ਕਰਦੇ ਆਂ ਬਾਈ ਨਾਲ ਹਨਾ।
ਕਰ ਕਰ ਬਾਈ, ਕਰ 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 ਕਰ।
ਤੂੰ ਅੱਗੇ ਆ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਈ।
ਕੀ ਨਾਮ ਆ ਵੀਰੇ ਆਪਣਾ?
ਮੇਰਾ ਬਲਦੇਵ ਰੌਣੀ।
ਠੀਕ ਆ, ਬਲਦੇਵ ਰੌਣੀ ਨਾਮ ਆ ਬਾਈ ਦਾ, ਭਲਵਾਨ ਆ। ਰੌਣੀ ਦੇ ਜਿਹੜੇ ਆਪਣੇ ਮਸ਼ਹੂਰ ਪਹਿਲਵਾਨ ਅਮਰੀਕ ਸਿੰਘ ਜੀ, ਉਹਨਾਂ ਦੇ ਅਖਾੜੇ ਤੋਂ ਨੇ ਬਾਈ ਹਨਾ।
ਹਾਂਜੀ ਬਈ।
ਹਾਂ, ਤੇ ਰਗੜਾ ਲਾ ਰਹੇ ਨੇ ਦੇਖੋ। ਕਿਵੇਂ ਦਾ ਲੱਗਿਆ ਵੀਰੇ ਉਰੇ ਦਾ ਪ੍ਰਬੰਧ ਤੁਹਾਨੂੰ?
ਬਈ ਪ੍ਰਬੰਧ ਉਰੇ ਦਾ ਪੂਰਾ ਵਧੀਆ ਲੱਗਿਆ, ਪੂਰਾ ਡਿਸਪਲਿਨ ਦੇ ਵਿੱਚ ਪੂਰਾ ਵਧੀਆ ਲੱਗਿਆ।
ਤੁਹਾਡੀ ਕੁਸ਼ਤੀ ਹੋ ਗਈ ਜੀ?
ਹਾਂਜੀ।
ਜਿੱਤ ਗਏ ਵੀਰੇ?
ਹਾਂਜੀ, ਜਿੱਤ ਗਏ।
ਠੀਕ ਹੈ ਜੀ। ਤੇ ਆਹ ਬਾਈ ਦੇ ਨਾਲ, ਭਲਵਾਨ ਦੇ ਨਾਲ ਇੱਧਰ ਵੀ ਬਾਈ ਆਏ ਹੋਏ ਨੇ। ਆਹ ਬਾਈ ਭਲਵਾਨ ਦਾ ਨਾਮ ਹੈਗਾ ਬਲਦੇਵ ਸਿੰਘ ਤੇ ਆਹ ਬਾਈ ਦਾ ਨਾਮ ਰਫੀ ਹੈ ਨਾ ਜੀ? ਹਾਂ, ਹਾਂਜੀ ਹਾਂਜੀ।
ਰਫੀਆ ਜੀ।
ਕਿਵੇਂ ਦਾ ਲੱਗਿਆ ਵੀਰੇ?
ਪੂਰਾ ਵਧੀਆ ਜੀ, ਪੂਰਾ।
ਵਧੀਆ ਪ੍ਰਬੰਧ ਸੀਗੇ।
ਹਾਂਜੀ।
ਤੇ ਤੁਸੀਂ ਵੀ ਹੈ ਨਾ ਰੌਣੀ ਤੋਂ ਹੀ ਹੋ ਹਨਾ?
ਹਾਂਜੀ ਹਾਂਜੀ, ਰੌਣੀ।
ਠੀਕ ਆ ਜੀ। ਤੇ ਆਹ ਬਾਈ ਦਾ ਨਾਮ ਕੀ ਹੈ ਜੀ?
25 ਰੌਣੀ।
25 ਰੌਣੀ, 25 ਨਾਮ ਆ ਤੁਹਾਡਾ ਹੈ ਜੀ। ਤੇ ਇਹ ਵੀ ਬਾਈ ਹਨਾ ਉੱਥੇ ਹੀ ਆਪਣੇ ਰੌਣੀਓਂ ਅਮਰੀਕ ਭਲਵਾਨ ਦੇ ਅਖਾੜੇ 'ਚ ਨੇ ਹਨਾ। ਤੇ ਬਾਈ ਤੁਹਾਡੀ ਹੋ ਗਈ ਕੁਸ਼ਤੀ ਜੀ? ਜਿੱਤ ਗਏ ਬਾਈ? ਤਿੰਨੇ ਜਣੇ ਜਿੱਤ ਗਏ? ਚਲੋ ਠੀਕ ਆ। ਤੇ ਆਹ ਭਲਵਾਨ ਸੀਗੇ ਨਾ ਬਾਈ, ਰਗੜਾ ਲਾ ਰਹੇ ਨੇ, ਤੇ ਹੁਣ ਇਹ ਜਿਹੜੇ ਕੁਸ਼ਤੀ ਆਪਣੀ ਕਰਕੇ ਆਏ ਨੇ ਤੇ ਜਿੱਤ ਕੇ ਵਾਪਸ ਆਏ ਨੇ। ਤੇ ਚਲੋ ਠੀਕ ਆ ਵੀਰੇ, ਧੰਨਵਾਦ ਗੱਲਬਾਤ ਕਰਨ ਲਈ ਜੀ। ਤੇ ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਅਖਾੜੇ ਦੇ ਵੱਲ, ਦਿਖਾਉਂਦੇ ਆਪਾਂ ਹਨਾ ਕੁਸ਼ਤੀ। ਤੇ ਆਹ ਜਿਹੜੀ ਝੰਡੀ ਆ ਮੋਨੂ ਤੇ ਰਵੀ ਦੇ ਵਿਚਕਾਰ ਆ ਹਨਾ, ਰਵੀ ਰੌਣੀ ਅਮਰੀਕ ਭਲਵਾਨ ਦੇ ਜਿਹੜੇ ਅਖਾੜੇ ਦੇ ਵਿੱਚੋਂ ਆ ਬਾਈ, ਜਿਹੜਾ ਆਹ ਰੋਡਾ ਲੜ ਰਿਹਾ ਨਾ ਕੁਸ਼ਤੀ।
ਇਧਰਲੇ ਪਾਸੇ ਸ਼ਾਸੀਰ ਧੋਣੀ ਤੇ ਕਾਲੀਆ ਮਲੇਰਕੋਟਲਾ, ਇਹ ਵੀ ਪਾਲਾ ਦੇ ਆਇਆ ਨਾ। ਵੇਖੋ ਸਾਹਮਣੇ ਮੋਨੂ ਹੈ ਨਵੀਂ ਕਹਿੰਦੇ ਕਰਾਉਣ ਵਾਲਾ, ਤੇ ਦੂਜੇ ਪਾਸੇ ਅਮਰੀਕ ਸਿੰਘ ਪਹਿਲਵਾਨ ਦੇ ਖਾੜੇ ਦਾ ਮੇਜਰ ਕਹਿੰਦੇ ਰਵੀ। ਮੁੰਡੇ ਨੇ ਕਮਾਲ ਤੇ ਪੱਟਾਂ ਦੇ ਪਤਲੇ ਖੇਲੇ ਕਹਿੰਦੇ ਨੂੰ ਹੱਥ ਨਹੀਂ ਦਿੰਦੇ ਕਿਹੜੇ ਰਾਜੇ ਨੂੰ ਲੋਕੀ ਤੇ ਕਸੂਰ ਹੈ। ਸਾਰੀਆਂ ਚੌੜੀਆਂ ਛਾਤੀਆਂ ਵਾਲੇ ਜਲ ਵਿੱਚ ਬਣਾ ਦੇ ਕੁਝ ਹੈ। ਉਹਦੇ ਚਾਚਾ ਸਾਡਾ ਕਹਿੰਦੇ ਅਲੀਪੁਰੀਆ, ਉਹ ਵੀ ਪੁੱਜਾ ਆਇਆ। ਕਾਕੂ ਅਲੀਪੁਰੀਆ ਵੀ ਧੰਨਵਾਦ ਦਾ ਮੇਲਾ ਦੇਖਣਾ। ਇਧਰਲੇ ਪਾਸੇ ਦੇਖੋ, ਇਹ ਜੱਟ ਰਾਏਕੋਟ ਦਾ ਚਾਚਾ ਵੀ ਹੋਇਆ, ਉਹਦਾ ਵੀ ਝਗੜਾ ਹੈ। ਇਹਦੇ ਪਾਸੇ ਜਾਂਦੀ ਹੋਈ ਕੁਸ਼ਤੀ ਮੇਰੇ ਮਿੱਤਰੋ। ਥੱਲੇ ਕਹਿੰਦੇ ਨਜ਼ਰ ਮੋਨੂ ਹੈ, ਉੱਪਰ ਗੱਭਰੂ ਝੋਟੀ ਨੇ ਗੱਭਰੂ ਦੀ ਟੱਕਰ।
ਰੈਫਰੀ ਸਾਹਿਬ, ਐਵੇਂ ਨਾ ਕਰੋ, ਤੁਸੀਂ 2-2 ਮਿੰਟ ਖੜਾ ਕੇ ਬਰਾਬਰ ਕਰਕੇ ਦੇ ਦੇ, ਐਵੇਂ ਨਾ ਕਰੋ, ਠੀਕ ਆ? ਕੁਛ ਨਾ ਕੁਛ ਆ ਜਿਹੜੀ ਸਾਹਮਣੇ ਕੁਸ਼ਤੀ ਚੱਲ ਰਹੀ ਆ ਮੋਨੂ ਭਲਵਾਨ ਤੇ ਰਵੀ ਭਲਵਾਨ ਦੇ ਵਿਚਕਾਰ ਆ।
ਬਿੱਟੂ ਬਿੜਵਾਲ, ਜੱਗੀ ਨਾਭਾ, ਇਹ 1100 ਦੀ ਆ ਜੱਟਾਂ ਦੀ ਕੁਸ਼ਤੀ 5 ਮਿੰਟ ਹੋਰ ਆ। ਮਨਪ੍ਰੀਤ ਮਿਸਤਰੀ, ਮਨਪ੍ਰੀਤ ਮਿਸਤਰੀ ਕਾਲੀ ਗੱਦੀ ਵਾਲੇ ਬਜ਼ੁਰਗਾਂ ਦੇ ਨਾਂ ਦੇ ਉੱਤੇ ਬਿੱਟੂ ਬਿੜਵਾਲ। ਇਹ ਆ ਰਵੀ ਹੈ, ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਰੌਣੀ ਵਾਲਾ ਰਵੀ ਜਿੱਤ ਗਿਆ ਜੀ 10,000 ਦੀ ਕੁਸ਼ਤੀ।
ਤੇ ਰੌਣੀ ਵਾਲਾ ਰਵੀ ਅਮਰੀਕ ਭਲਵਾਨ ਦੇ ਅਖਾੜੇ ਚੋਂ ਜਿੱਤ ਚੁੱਕਿਆ।
ਜੱਗੀ ਨਾਭਾ, ਬਿੰਦੂ ਬਿਰੜ ਵਾਲਾ ਕੌਰ ਜੀ।
ਤੇ ਇੱਥੇ ਜਿਹੜੀ ਕੁਸ਼ਤੀ ਦੰਗਲ ਦੀ ਸਮਾਪਤੀ ਹੋ ਚੁੱਕੀ ਆ ਨਾ, ਲਾਸਟ ਕੁਸ਼ਤੀ ਜਿਹੜੀ ਮੋਨੂ ਤੇ
ਰਵੀ ਰੌਣੀ ਵਿੱਚ ਹੋਈ ਸੀਗੀ ਤੇ ਰਵੀ ਰੌਣੀ ਉਹ ਕੁਸ਼ਤੀ ਦੇ ਵਿੱਚ ਉਹ ਜੇਤੂ ਰਿਹਾ।
ਤੇ ਹਨਾ ਜਿਹੜੀ ਲਾਸਟ ਕੁਸ਼ਤੀ ਦੀ ਕੰਪਲੀਟ ਹੋ ਚੁੱਕੀ ਆ। ਤੇ ਗਰਾਊਂਡ ਦੇ ਬਿਲਕੁਲ ਇੱਧਰਲੇ ਪਾਸੇ ਜਿਹੜਾ ਤੁਸੀਂ ਝੂਲੇ ਚੱਲ ਰਹੇ ਨੇ ਨਾ, ਤੇ ਹੁਣ ਜਿਹੜੇ ਸਾਰੇ ਲੋਕ ਨੇ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਨੇ, ਕਿਉਂਕਿ ਜਿਹੜਾ ਕੁਸ਼ਤੀ ਪੂਰਾ ਜਿਹੜਾ ਮੇਲਾ ਦੀ ਅੱਜ ਕੁਸ਼ਤੀ ਦੰਗਲ ਸੀਗਾ ਉਹ ਸਮਾਪਤ ਹੋ ਚੁੱਕਿਆ।
ਸਰਦਾਰ ਸਿੰਘ ਜੀ ਮਹਾਸੰਮਤੀ ਮੈਂਬਰ ਨਾਭਾ।
ਤੇ ਹੁਣ ਜਿਹੜਾ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਇਨਾਮ ਵੰਡ ਸਮਾਰੋਹ ਹੋਊਗਾ ਹਨਾ, ਜੋ ਵੀ ਇਨਾਮ ਹੋਣਗੇ ਜਿੱਤੇ ਹੋਏ ਪਹਿਲਵਾਨਾਂ ਨੂੰ ਉਹ ਸਾਹਮਣੇ ਤੁਸੀਂ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਜਾਣਗੇ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਮਿੰਟ ਰੁਕ ਜਾਓ ਜੀਵਨ, ਇੱਕ ਮਿੰਟ ਰੁਕ ਜਾਓ, ਕਿਸੇ ਨੂੰ ਕੁਝ ਨਹੀਂ ਦੇਣਾ, ਇੱਕ ਮਿੰਟ ਰੁਕ ਜਾਓ, ਉਹ ਮਹਿਮਾਨ ਆ ਗਏ ਕਰਤਾਰ ਵਾਲੇ। ਤੇ ਅੱਜ ਆਪਾਂ ਪਹੁੰਚੇ ਹੋਏ ਤੇ ਭੀਲੋਵਾਲ ਹਨਾ, ਤੇ ਲਾਸਟ ਦਿਨ ਸੀਗਾ ਅੱਜ, ਤੀਜਾ ਦਿਨ, ਤੇ ਅੱਜ ਸੀਗਾ ਕੁਸ਼ਤੀ ਦੰਗਲ। ਤੇ ਅੱਜ ਆਪਾਂ ਨੇ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਕੁਸ਼ਤੀ ਦੰਗਲ। ਤੇ ਅੱਜ ਹੁਣ ਆਪਾਂ ਇੱਥੇ ਵਲੌਗ the and ਕਰਦੇ ਹਾਂ। ਜੇਕਰ ਤੁਸੀਂ ਐਵੇਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਹਨਾ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ।